ਮਿੱਤਰੋ, ਜੇ ਤੁਹਾਡੇ ਵੀ ਦਿਲ ਦੀ ਕੋਈ ਰੀਝ ਆ ਵੀ ਤੁਸੀਂ ਸਪੌਟਲੈਸ ਨੁਕਰਾ ਵਛੇਰਾ ਲੈਣਾਗਾ, ਜਿਹਦਾ ਖਾਨਦਾਨ ਵੀ ਮਾਂ-ਬਾਪ ਵਾਲੇ ਪਾਸਿਓਂ ਚੰਗਾ ਹੋਵੇ, ਮਾਂ ਵੀ ਨੁਕਰੀ ਹੋਵੇ, ਮਾਂ ਦਾ ਵੀ ਕੱਦ ਕਾਠ ਹੋਵੇ, ਤਾਂ ਐਸ ਚਹਿਲ ਪਿੰਡ ਵਾਲੇ ਵਛੇਰੇ ਕੰਨੀ ਤੁਸੀਂ ਨਿਗਾਹ ਜ਼ਰੂਰ ਮਾਰ ਕੇ ਆਇਓ। ਇਹ ਵਛੇਰਾ ਬਾਈ ਪਵਨ ਨੇ ਪਿੰਡ ਚਹਿਲ ਵਾਲੇ ਨੇ ਸੇਲ ਕਰਨਾਗਾ। ਕਾਰਨ ਕੀ ਬਣਿਆ ਵੀ ਬਾਈ ਨੇ ਇਹ ਵਛੇਰਾ ਲਿਆਂਦਾ ਸੀਗਾ ਪਾਲ ਕੇ ਤਿਆਰ ਕਰਨ ਵਾਸਤੇ। ਨੌ ਕੁ ਮਹੀਨਿਆਂ ਦਾ ਬਾਈ ਨੇ ਇਹ ਵਛੇਰਾ ਖਰੀਦਿਆ ਸੀ ਤੇ ਹੁਣ ਗੱਲ ਕਹਾਣੀ ਬਣ ਗਈ ਇਹ ਵੀ ਬਾਈ ਨੇ ਜਾਣਾਗਾ ਬਾਹਰ, ਇਹਦਾ ਵੀਜ਼ਾ ਬੂਜ਼ਾ ਆ ਗਿਆ, ਤਾਂ ਕਰਕੇ ਬਾਈ ਵਛੇਰਾ ਇਹ ਸੇਲ ਕਰਦਾ। ਵਛੇਰੇ ਦੀਆਂ ਪਹਿਲਾਂ ਤਾਂ ਤੁਸੀਂ ਬਣਤਰਾਂ ਚੈੱਕ ਕਰੋ। ਕੰਨ ਕੁੰਨ ਬਾਹਲਾ ਜ਼ਿਆਦਾ ਸ਼ੌਕੀਨ ਆ, ਮੂੰਹ ਮਹਾਂਦਰੇ ਦਾ ਬੜਾ ਸੋਹਣਾ ਗਾ, ਧੌਣ ਬੜੀ ਲੰਮੀ ਆ, ਬੇਲ ਬੂਲ ਵੀ ਚੰਗੀ ਆ ਤੇ ਸਭ ਤੋਂ ਵੱਡੀ ਗੱਲ ਆ ਜਿਹੜੀ, ਇਹਦੇ ਮਾਂ-ਬਾਪ ਵਾਲੇ ਪਾਸਿਓਂ ਖਾਨਦਾਨ ਬਹੁਤ ਜ਼ਿਆਦਾ ਚੰਗਾ। ਘੱਲਾਂ ਵਾਲੇ ਚੇਤਕ ਦਾ ਬੱਚਾ ਇਹ, ਭਾਗਸਰ ਵਾਲੇ ਸੁਲਤਾਨ ਦਾ ਪੋਤਾ ਦੋਸਤੋ, ਤੇ ਮਾਂ ਵੀ ਇਹਦੀ ਸੱਗੂ ਦੀ ਬੱਚੀ ਆ। ਸੋ ਮਾਂ ਦੀ ਜਿਹੜੀ ਇਹਦੀ ਦੀ ਹਾਈਟ ਆ ਤਰੇਹਠ ਸਾਢੇ ਤਰੇਹਠ ਇੰਚ ਦੀ ਨੁਕਰੀ ਘੋੜੀ ਆ, ਬਹੁਤ ਜ਼ਿਆਦਾ ਸੋਹਣੀ। ਤੇ ਖਾਨਦਾਨ ਫਿਰ ਤੁਸੀਂ ਦੋਨਾਂ ਪਾਸਿਆਂ ਤੋਂ ਦੇਖ ਲਓ ਵੀ ਜਦੋਂ ਇੱਕ ਪਾਸੇ ਸੱਗੂ ਆ ਗਿਆ ਤੇ ਦੂਜੇ ਪਾਸੇ ਭਾਗਸਰ ਵਾਲਾ ਸੁਲਤਾਨ ਜਾਂ ਕਹਿ ਲਓ ਵੀ ਘੱਲਾਂ ਵਾਲਾ ਚੇਤਕ ਆ ਗਿਆ, ਵਛੇਰੇ ਦੇ ਵਿੱਚ ਫਿਰ ਗੱਲਬਾਤ ਤਾਂ ਹੋਊਗੀ ਹੋਈ। ਸੋ ਨਿਗਾਹ ਥਾਣੀ ਕੱਢ ਲਓ ਵਛੇਰੇ ਨੂੰ। ਬਾਲ ਭੌਰੀਆਂ ਦਾ ਇੱਕ ਤਾਂ ਵਛੇਰਾ ਬਿਲਕੁਲ ਸਾਫ਼ ਆ, ਮੱਥੇ ਵਾਲੀ ਭਾਗ ਭੌਰੀ ਵੀ ਬਹੁਤ ਉੱਚੀ ਆ, ਅੱਖਾਂ ਤੋਂ ਉੱਚੀ ਆ, ਕੋਈ ਛਿੱਟਾ ਛੁੱਟਾ ਨਹੀਂ ਹੈਗਾ ਇਹਦੇ, ਬਿਲਕੁਲ ਆਲ ਕਲੀਅਰ ਵਛੇਰਾ ਗਾ ਤੇ ਗੁਲਾਬੀਪਣ ਬੜਾ ਵਛੇਰੇ ਦੇ ਵਿੱਚ, ਕੰਨ ਕੁੰਨ ਸ਼ਕੀਨ ਆ ਪੂਰਾ, ਜਮਾਂ ਐਨ ਲਾਲ ਸੁਰਖ ਵਛੇਰਾ ਹੈਗਾ। ਅੱਗੇ ਤੁਹਾਨੂੰ ਵੀਡੀਓ ਕਲਿੱਪ ਦੇ ਵਿੱਚ ਪਤਾ ਲੱਗੂਗਾ, ਜਦੋਂ ਤੁਰੇ ਫਿਰਦੇ ਨੂੰ ਇਹਨੂੰ ਮੁੜਕਾ ਆ ਜਾਂਦਾ ਨਾ ਤੇ ਚਿਉਣ ਲੱਗ ਜਾਂਦਾ ਮੁੜਕਾ, ਜਮਾਂ ਐਨ ਲਾਲ ਹੋ ਜਾਂਦਾ ਵਛੇਰਾ। ਸ਼ਾਟ ਅੱਗੇ ਆਪਾਂ ਵੀਡੀਓ ਦੇ ਵਿੱਚ ਲਾਏ ਆ, ਨਿਗਾਹ ਮਾਰ ਲਿਓ ਤੇ ਤੁਹਾਨੂੰ ਇਹਦੀ ਬਾਡੀ ਦੇ ਉੱਤੇ ਇੱਕ ਵੀ ਸਪੌਟ ਦੇਖਣ ਨੂੰ ਨਹੀਂ ਮਿਲਣਾ। ਹਾਂ, ਪੰਜ ਚਾਰ ਬਿੰਦੀਆਂ ਇਹਦੇ ਟੈਸਟੀਕਲਾਂ ਤੇ ਜ਼ਰੂਰ ਆ, ਬਾਕੀ ਕਿਤੇ ਤੁਹਾਨੂੰ ਨਾ ਕੰਨਾਂ 'ਚ, ਨਾ ਕਿਤੇ ਪਿੱਠ ਪੁੜੇ ਤੇ, ਨਾ ਪੇਟ ਤੇ, ਨਾ ਛਾਤੀ ਤੇ ਕਿਤੇ ਸਪੌਟ ਨਹੀਂ ਥਿਆਉਣਾ। ਵਛੇਰੇ ਦੇ ਪੈਰਾਂ ਕੰਨੀ ਵੀ ਤੁਸੀਂ ਨਿਗਾਹ ਮਾਰ ਲਓ, ਮਜ਼ਬੂਤ ਬਹੁਤ ਆ, ਸੁੰਬ ਸੰਬ ਬੜਾ ਭਾਰਾ ਗਾ। ਇਹਦੀ ਜਿਹੜੀ ਉਮਰ ਆ ਸਤਾਰਾਂ ਮਹੀਨੇ ਆ ਤੇ ਕੱਦ ਇਹਦਾ ਜਮਾ ਮਿਣਤੀ ਵਾਲਾ ਸੱਠੋਂ ਬਾਹਰ ਆ। ਹੁਣ ਜੇ ਸੱਠੋਂ ਬਾਹਰ ਤੁਹਾਨੂੰ ਵੀਡੀਓ ਦੇ ਵਿੱਚ ਕਿਹਾ ਤਾਂ ਐ ਨਾ ਮੰਨ ਕੇ ਜਾਇਓ ਵੀ ਉਨਾਹਠ ਹੋਊ, ਸਾਢੇ ਉਨਾਹਠ ਹੋਊ, ਸੱਠੋਂ ਬਾਹਰ ਹੀ ਮਿਲੂਗਾ। ਜਿਵੇਂ ਮਰਜ਼ੀ ਜਾ ਕੇ ਤਸੱਲੀ ਕਰ ਲਿਓ। ਅਸੀਂ ਖੁਦ ਆਪ ਇਹਦੀ ਮਿਣਤੀ ਕਰਕੇ, ਹਾਈਟ ਮੈਜਰ ਕਰਕੇ ਫੇਰ ਤੁਹਾਨੂੰ ਕਿਹਾਗਾ। ਸੋ ਬੇਨਤੀ ਆ ਵੀ ਇਹਨੂੰ ਸੱਠ ਤੋਂ ਘੱਟ ਨਾ ਮੰਨਿਓ, ਸੱਠ ਤੋਂ ਬਾਹਰ ਮਿਲੂ ਤੁਹਾਨੂੰ ਹਾਈਟ, ਜਿਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਆ ਨਿਗਾਹ ਮਾਰ ਲਓ, ਗੁਲਾਬੀ ਕਿੰਨਾ ਗਾ ਵਛੇਰਾ, ਤੇ ਤੁਹਾਨੂੰ ਮਿਲ ਵੀ ਇਹ ਰੇਟ ਦੇ ਵਿੱਚ ਹੀ ਜਾਣਾ।
ਲਾਈਨ ਚੰਗੀ ਆ, ਮਾਂ ਵੀ ਬੜੀ ਵੱਡੀ ਆ ਗਈ। ਫਰੀਦਕੋਟ ਦੇ ਬਿਲਕੁਲ ਨਾਲ ਲੱਗਵਾਂ ਪਿੰਡ ਆ ਇਹ ਚਹਿਲ, ਤਕਰੀਬਨ ਫਰੀਦਕੋਟ ਤੋਂ ਕਿਲੋ ਕੁ ਮੀਟਰ ਦੂਰ ਆ ਇਹ ਪਿੰਡ। ਸੋ ਫੋਨ ਲਾ ਲਿਓ ਬਾਈ ਪਵਨ ਚਹਿਲ ਨੂੰ, ਨੰਬਰ ਨੋਟ ਕਰ ਲਓ ਬਾਹਠ ਤਿੰਨ ਸੌ ਨੜਿਨਵੇਂ ਜ਼ੀਰੋ ਸੱਤਰ ਤੇਈ। ਇਸ ਨੰਬਰ ਤੇ ਕਾਲ ਕਰਕੇ ਨਾ ਤੁਸੀਂ ਬਾਈ ਦੇ ਪਿੰਡ ਚਹਿਲ ਜਾ ਕੇ, ਮੇਨ ਹਾਈਵੇ ਦੇ ਉੱਤੇ ਹੀ ਪਿੰਡ ਆ, ਦੇਖ ਸਕਦੇ ਹੋ। ਬਛੇਰੇ ਦੇ ਵਿੱਚ ਕਸਰ ਕੋਈ ਨਹੀਂ, ਤੁਹਾਨੂੰ ਪਸੰਦ ਲਾਜ਼ਮੀ ਆਊ ਬਛੇਰਾ।